ਹਾਂਜੀ ਪੁੱਤ, are you ready? ਠੀਕ ਹੈ, ਆਪਾਂ ਅੱਜ ਪੰਛੀਆਂ ਤੇ ਜਾਨਵਰਾਂ ਦੇ ਖਾਣੇ ਬਾਰੇ ਗੱਲ ਕਰਨੀ ਹੈ, ਠੀਕ ਹੈ? ਵੀ ਬੱਚ- ਅਹ ਪੰਛੀ ਤੇ ਜਾਨਵਰ ਕੀ ਖਾਂਦੇ ਹੁੰਦੇ ਆ, ਕੀ ਪਸੰਦ ਹੁੰਦਾ? ਤੁਸੀਂ ਦੱਸੋ ਪੁੱਤ, ਬੱਕਰੀ ਨੂੰ ਕੀ ਪਸੰਦ ਹੁੰਦਾ? ਵੈਰੀ ਗੁੱਡ, ਘਾਹ ਖਾਂਦੀ ਹੈ। ਹਾਂਜੀ, ਬਾਂਦਰ ਨੂੰ ਕੀ ਪਸੰਦ ਹੁੰਦਾ ਪੁੱਤ? ਕੀ ਖਾਂਦੇ ਬਾਂਦਰ?
ਕੇਲੇ ਜੀ।
Very good. ਤੇ ਤੁਸੀਂ ਦੱਸੋ, ਰੈਬਿਟਸ, ਖਰਗੋਸ਼, ਉਹਨਾਂ ਨੂੰ ਕੀ ਪਸੰਦ ਹੁੰਦਾ ਪੁੱਤ? ਹਾਂਜੀ।
ਗਾਜਰ ਜੀ।
ਹਾਂਜੀ, ਗਾਜਰ। ਹਾਂਜੀ, ਤੁਸੀਂ ਦੱਸੋ ਪੁੱਤ, ਤੋਤੇ ਕੀ ਖਾਂਦੇ ਹੁੰਦੇ, ਕੀ ਪਸੰਦ ਹੁੰਦਾ ਉਹਨਾਂ ਨੂੰ?
ਹਰੀਆਂ ਮਿਰਚਾਂ ਜੀ।
ਹਾਂ, ਨਾਲੇ ਫਲ ਵੀ ਖਾਂਦੇ ਹੁੰਦੇ ਆ। ਤੁਸੀਂ ਦੱਸੋ, ਹਾਥੀ ਨੂੰ ਕੀ ਪਸੰਦ ਹੁੰਦਾ?
ਗੰਨਾ ਜੀ।
Very good. ਤੇ ਤੁਸੀਂ ਦੱਸੋ ਪੁੱਤ, ਅਹ ਬਿੱਲੀ ਨੂੰ ਕੀ ਪਸੰਦ ਹੁੰਦਾ?
ਦੁੱਧ ਜੀ।
Very good. ਤੇ ਸ਼ੇਰ ਕੀ ਖਾਂਦਾ ਹੁੰਦਾ?
ਮੀਟ ਜੀ।
Very good. ਕੁੱਤਾ ਕੀ ਖਾਂਦਾ ਪੁੱਤ?
ਰੋਟੀ ਜੀ।
ਹਾਂ, ਰੋਟੀ ਵੀ, ਹੱਡੀ ਵੀ ਪਸੰਦ ਹੁੰਦੀ ਹੈ ਇਹਨੂੰ। ਹਾਂਜੀ, ਤੁਸੀਂ ਦੱਸੋ, ਚਿੜੀਆਂ ਕੀ ਚੁਗਦੀਆਂ ਹੁੰਦੀਆਂ? ਹਾਂ, ਚਿੜੀਆਂ ਕੀ ਖਾਂਦੀਆਂ ਪੁੱਤ? ਦਾਣਾ।
ਦਾਣਾ ਜੀ।
ਹਾਂਜੀ।